ਰੱਖੜੀ ਦਾ ਤਿਉਹਾਰ ਤੁਸੀਂ ਦੇਖ ਰਹੇ ਹੋ, ਆਪਣੇ ਭਰਾਵਾਂ ਦੇ ਲਈ ਇਹ ਜਿਹੜਾ ਰਿਸ਼ਤਾ ਹੈ ਭੈਣ ਤੇ ਭਰਾ ਦਾ, ਉਸ ਦੇ ਲਈ ਰੱਖੜੀਆਂ ਦੀ ਖਰੀਦਦਾਰੀ ਸ਼ੁਰੂ ਹੋ ਗਈ ਹੈ। ਰੱਖੜੀ ਦੀ ਜਿਹੜੀ ਗੱਠ ਹੈ, ਇੱਕ ਪਵਿੱਤਰ ਰਿਸ਼ਤਾ ਹੈ ਭੈਣ ਤੇ ਭਰਾ ਦਾ, ਉਹ ਹਮੇਸ਼ਾ ਮਜ਼ਬੂਤ ਰਵੇ ਅਤੇ ਇੱਕ ਭੈਣ ਆਪਣੇ ਭਰਾ ਤੋਂ ਇਹ ਵੀ ਆਸ ਕਰਦੀ ਹੈ ਕਿ ਉਹਦੀ ਸਾਰੀ ਜ਼ਿੰਦਗੀ ਉਹ ਸੁਰੱਖਿਆ ਦੇ ਲਈ ਵੀ ਹਰ ਸਮੇਂ ਤਿਆਰ ਰਵੇ। ਔਰ ਇਹ ਖੜੇ ਭੈਣ ਜੀ, ਇਹਨਾਂ ਨੂੰ ਪੁੱਛਦੇ ਹਾਂ।
ਇਸ ਤਿਉਹਾਰ ਦੀ ਖਾਸੀਅਤ ਹੀ ਭੈਣ ਭਰਾ ਦਾ ਜੋ ਪਿਆਰ ਹੈ, ਅਟੂਟ ਬੰਧਨ ਹੈ, ਉਹ ਹੋਰ ਵੀ ਜ਼ਿਆਦਾ ਮਜ਼ਬੂਤ ਹੁੰਦਾ ਇਸ ਦੇ ਨਾਲ। ਇੱਕ ਵਿਸ਼ਵਾਸ ਹੈ ਆਪਸ ਦੇ ਵਿੱਚ, ਸਾਂਝੇਦਾਰੀ ਹੈ।
ਇੱਕ ਜਿਹੜੀ ਭੈਣ ਹੈ ਆਪਣੇ ਭਰਾ ਤੋਂ ਕਿਸ ਤਰ੍ਹਾਂ ਦੀ ਆਸ ਕਰਦੀ ਹੈ ਅੱਜ ਕੇ ਦਿਨ ਰੱਖੜੀ ਬੰਨ੍ਹ ਕੇ?
ਕਿ ਉਹ ਜ਼ਿੰਦਗੀ ਭਰ ਇਹ ਅਟੂਟ ਪਿਆਰ ਦਾ ਬੰਧਨ ਐਦਾਂ ਹੀ ਰਾਖੀ ਦੇ ਧਾਗੇ ਦੀ ਗੱਠ ਦੀ ਤਰ੍ਹਾਂ ਹੀ ਪੱਕਾ ਰਹੇ, ਕਦੀ ਵੀ ਨਾ ਖੁੱਲੇ।
ਕਿਸ
ਬਹੁਤ ਵਧੀਆ। ਭਰਾ ਦੀ ਰੀਝ ਪੂਰੀ ਕਰਨੀ ਭੈਣਾਂ ਨੂੰ ਸਭ ਨੂੰ ਹੁੰਦਾ ਹੈ ਵੀ ਅਸੀਂ ਆਪਣੇ ਭਰਾ ਦੇ ਘਰ ਜਾ ਕੇ ਆਪਣੀ ਰੀਝ ਪੂਰੀ ਕਰੀਏ। ਹਾਂਜੀ।
ਕਿੰਨਾ ਚਾਅ ਹੁੰਦਾ ਇਸ ਤਿਉਹਾਰ ਦਾ?
ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ। ਸਾਲ ਭਰ ਉਡੀਕ ਕਰੀਦੀ ਇਸ ਤਿਉਹਾਰ ਦੀ।
ਠੀਕ ਰਿਸ਼ਤੇ ਨੂੰ।
ਰੱਖੜੀ ਦਾ ਤਿਉਹਾਰ ਇੱਕ ਬਹੁਤ ਪਵਿੱਤਰ ਤਿਉਹਾਰ ਹੈ ਅਤੇ ਭੈਣਾਂ ਅਤੇ ਭਰਾਵਾਂ ਦਾ ਪਿਆਰ ਦਾ ਪ੍ਰਤੀਕ ਮੰਨਿਆ ਜਾਂਦਾ ਹੈ, ਜੋ ਹਰ ਸਾਲ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਤੁਸੀਂ ਆਪਣੇ ਭਰਾ ਦੇ ਲਈ ਕਿਸ ਤਰ੍ਹਾਂ ਦੀ ਰੱਖੜੀ ਖਰੀਦ ਰਹੇ ਹੋ?
ਮੈਂ ਆਪਣੇ ਭਰਾ ਵਾਸਤੇ ਸਭ ਤੋਂ ਸੋਹਣੀ ਰੱਖੜੀ ਖਰੀਦਾਂਗੀ, ਜੋ ਕਿ ਉਹਦੇ ਗੁੱਟ 'ਤੇ ਬੰਨੀ ਸੋਹਣੀ ਵੀ ਲੱਗੇ। ਪਰਮਾਤਮਾ ਸਾਡਾ ਐਵੇਂ ਪਿਆਰ ਬਣਾਈ ਰੱਖੇ।
ਰੱਖੜੀਆਂ ਖਰੀਦਣ ਆਏ ਹੋ ਭਰਾ ਵਾਸਤੇ, ਕਿਸ ਤਰ੍ਹਾਂ ਦੀ ਰੱਖੜੀਆਂ ਖਰੀਦ ਰਹੇ ਹੋ?
ਮੈਂ ਬਹੁਤ ਫੈਂਸੀ ਰੱਖੜੀਆਂ ਬਹੁਤ ਸੋਹਣੀਆਂ ਲੱਗ ਰਹੀਆਂ ਹੈ, ਬਹੁਤ ਵਧੀਆ ਲੱਗ ਰਹੀ ਹੈ ਇਹ ਤਿਉਹਾਰ। ਮੈਂ ਆਪਣੇ ਭਰਾ ਵਾਸਤੇ ਲੈ ਕੇ ਜਾ ਰਹੀ ਹੈ ਰੱਖੜੀਆਂ, ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਲੈ ਕੇ।
ਕੀ ਕਾਮਨਾ ਕਰਦੇ ਹੋ ਅੱਜ ਕੇ ਦਿਨ ਭੈਣ ਇੱਕ ਭਰਾ ਵਾਸਤੇ?
ਕਿ ਬਸ ਕਿ ਲੰਬੀਆਂ ਉਮਰਾਂ ਬਖਸ਼ੇ ਭਰਾਵਾਂ ਨੂੰ, ਤਰੱਕੀਆਂ ਬਖਸ਼ੇ।
ਕੀ ਸੁਨੇਹਾ ਦਿੰਦਾ ਹੈ ਇਹ ਰੱਖੜੀ ਦਾ ਤਿਉਹਾਰ ਜਿਹੜਾ ਹੈ?
ਰੱਖੜੀ ਕਿ ਆਪਸੀ ਪ੍ਰੇਮ ਪਿਆਰ ਰਵੇ, ਮਿਲਵਰਤਨ ਰਵੇ ਆਪਸ 'ਚ, ਇਹੀ ਬਸ।
ਇੱਥੇ ਰਹਿੰਦੇ ਆ ਭਰਾ, ਬਾਹਰ ਰਹਿੰਦੇ ਆ?
ਨਹੀਂ, ਇੱਥੇ ਹੋ, ਹਾਂ, ਚੰਡੀਗੜ੍ਹ, ਹਾਂਜੀ।
ਰੱਖੜੀ ਤੇ ਜੀ ਸਭ ਤੋਂ ਪਹਿਲਾਂ ਵਧਾਈਆਂ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ। ਭੈਣਾਂ ਦਾ ਤਿਉਹਾਰ ਹੈ ਜੀ ਤੇ ਰੱਖੜੀ ਦੇ ਤਿਉਹਾਰ ਤੇ ਸਪੈਸ਼ਲ ਘਿਓਰ ਬਣਦਾ ਦੇਸੀ ਘੀ ਵਾਲਾ ਤੇ ਬਾਕੀ ਹੋਰ ਮਠਿਆਈਆਂ, ਗਾਜਰ ਪਾਕ ਜਿਵੇਂ ਹੁੰਦਾ, ਪੁੰਨੀ ਬਰਫੀ ਹੋ ਗਈ, ਡਰਾਈ ਕੇਕ ਵਗੈਰਾ, ਹੋਰ ਸਾਰਾ ਕੁਝ ਚੱਲਦਾ ਹੈ। ਤੇ ਸਾਰੀਆਂ ਜਿਵੇਂ ਭੈਣਾਂ ਦੀਆਂ ਹੁੰਮ ਹੁਮਾ ਕੇ ਉਹਨਾਂ ਨੂੰ ਸਪੈਸ਼ਲ ਪਿਓਰਟੀ ਦੇ ਉੱਤੇ ਜ਼ਿਆਦਾ ਜ਼ੋਰ ਦੇਈਦਾ ਜੀ ਵੀ ਹਾਂ, ਸਾਰਾ ਕੁਝ ਤਿਆਰ ਹੁੰਦਾ ਹੈ।
ਕੋਈ ਬਾਹਰ ਵੀ ਵੇਚੇ, ਫੋਰਨ 'ਚ ਵੀ ਡਿਮਾਂਡ ਆਈ ਹੈ?
ਹਾਂਜੀ, ਬਾਹਰ ਜਿਵੇਂ ਭੁੰਨੇ ਖੋਏ ਦੀ ਬਰਫੀ ਹੋ ਗਈ, ਕੇਵਰ ਹੋ ਗਿਆ, ਇਹ ਸਪੈਸ਼ਲ ਡਿਮਾਂਡ ਹੁੰਦੀ ਹੈ, ਜਾਂਦਾ ਜੀ ਫਿਰ ਬਾਹਰ ਤਾਂ ਕਰਕੇ।
ਕਿਹੜੇ ਕਿਹੜੇ ਦੇਸ਼ਾਂ 'ਚ ਜਾ ਰਹੀ ਮਠਿਆਈ?
ਕੈਨੇਡਾ, ਅਮਰੀਕਾ ਜੀ, ਆਸਟ੍ਰੇਲੀਆ, ਹਾਂਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.